ਸ਼ੁਰੂਆਤ 'ਚ ਦੇਖੋ, ਸਾਨੂੰ ਕੋਈ ਨੌਲੇਜ ਵੀ ਨਹੀਂ ਸੀ ਇਹ ਕੰਮ ਬਾਰੇ ਤੇ ਅਸੀਂ ਕਿਸੇ ਕੋਲ ਕੰਮ ਕਰਦੇ ਹੁੰਦੇ ਸੀਗੇ। ਅਸੀਂ ਚਾਰ ਪੰਜ ਸਾਲ ਲਾਏ ਤੇ ਸਾਡਾ ਇੰਟਰਸਟ ਬਹੁਤ ਵਧਿਆ ਇਹ ਚੀਜ਼ 'ਚ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਚਾਰ ਪੰਜ ਸਾਲ ਲਾਉਣ ਤੋਂ ਬਾਅਦ ਸਾਡਾ ਵੀ ਮਨ ਕਰਿਆ ਸਰ ਕਿ ਅਸੀਂ ਵੀ ਆਪਣਾ ਕੋਈ ਨਾ ਕੋਈ ਕੰਮ ਸ਼ੁਰੂ ਕਰੀਏ। ਅ, ਪੈਸੇ ਹੈ ਨਹੀਂ ਸੀਗੇ, ਅਸੀਂ ਵਿਆਜ ਤੇ ਫੜ ਕੇ ਡਰੈਸਾਂ ਤੇ ਬਕਸਾ ਲੈ ਕੇ ਆਏ ਸੀ, ਜਿਹਦੇ ਨਾਲ ਕੰਮ ਸ਼ੁਰੂ ਹੁੰਦਾ ਹੁੰਦਾ ਜੀ।
ਪਰ ਕਦੀ ਇਹ ਨਹੀਂ ਮਹਿਸੂਸ ਹੋਇਆ ਸੀ ਕਿ ਇਹ ਫੈਮਿਲੀ ਦੇ ਵਿੱਚ ਆਏ। ਸਾਨੂੰ ਇਦਾਂ ਹੁੰਦਾ ਕਿ ਅਸੀਂ ਆਪਣੇ ਫੰਕਸ਼ਨ ਦੇ ਵਿੱਚ ਆ। ਕੋਈ ਮਤਲਬ ਕੋਈ ਓਪਰਾ ਨਹੀਂ ਲੱਗਦਾ, ਕੋਈ ਇਦਾਂ ਕੋਈ ਗਲਤ ਹਰਕਤ ਨਹੀਂ ਹੁੰਦੀ। ਬਹੁਤ ਵਧੀਆ ਮਤਲਬ ਫੈਮਲੀਆਂ ਦੇ ਸਾਨੂੰ ਰਿਸਪੌਂਸ ਮਿਲਦੇ ਆ।
ਕਿਸ ਤਰ੍ਹਾਂ ਭੰਗੜੇ ਦੇ ਗਰੁੱਪ, ਤੁਹਾਡੇ ਜਿਹੜੇ ਗਰੁੱਪ ਦੇ ਵਿੱਚ ਕਿੰਨੇ ਕੁ ਕੁੜੀਆਂ ਨੇ ਔਰ ਕਿੰਨੇ ਕੁ ਮੁੰਡੇ ਜੁੜੇ ਹੋਏ ਨੇ ਇਸ ਸਮੇਂ?
ਸਰ, ਮੇਰੇ ਨਾਲ ਇਸ ਟਾਈਮ ਮਤਲਬ ਅਠਾਰਾਂ ਕੁੜੀਆਂ ਕੰਮ ਕਰ ਰਹੀਆਂ ਨੇ ਜੀ ਤੇ ਚੌਦਾਂ ਮੁੰਡੇ ਜਿਹੜੇ ਪੱਕੇ ਮੇਰੇ ਰੈਗੂਲਰ ਐਗਰੀਮੈਂਟ ਤੇ ਕੰਮ ਕਰਦੇ ਹੈਗੇ।
ਕਈ ਵਾਰ ਇਦਾਂ ਹੁੰਦਾ ਨਹੀਂ ਕਿ ਅ, ਮੁੰਡਾ ਲਿਸ਼ਕਾ ਕੇ ਆਪਾਂ ਨੂੰ ਉਧਰ ਦੂਜੇ ਗਰੁੱਪ 'ਚ ਚਲਾ ਗਿਆ ਜਾਂ ਕੁੜੀ ਇੱਧਰ ਉੱਧਰ ਚਲੀ ਗਈ, ਕਈ ਇਸ ਤਰ੍ਹਾਂ ਤਾਂ ਨਹੀਂ ਹੋਇਆ ਕਦੀ ਤੁਹਾਡੇ ਗਰੁੱਪ ਦੇ ਵਿੱਚ?
ਮਤਲਬ ਦੂਜੀ ਪਾਰਟੀ ਦਾ ਪਹਿਲੀ ਗੱਲ ਤਾਂ ਫੋਨ ਨਹੀਂ ਅਟੈਂਡ ਕਰਦੀ ਜੀ। ਜੇ ਫੋਨ ਅਟੈਂਡ ਕਰ ਵੀ ਲਊਗੀ ਦੂਜੀ ਪਾਰਟੀ, ਸਾਡੀ ਕੁੜੀ ਨੂੰ ਕਹਿ ਨਹੀਂ ਸਕਦੀ ਕਿ ਸਾਡੇ ਨਾਲ ਕੰਮ ਲਾਓ। ਕਿਉਂ? ਆਪਣੇ ਵੀ ਗਰੁੱਪ ਚੱਲਦੇ ਪਏ ਆ, ਭੰਗੜਾ ਐਸੋਸੀਏਸ਼ਨ ਦੇ ਪ੍ਰਧਾਨ ਬਹੁਤ ਹੈਗੇ, ਇਹ ਚੀਜ਼ਾਂ ਜਿਹੜੇ ਬੋਲਦੇ ਪਏ ਆ ਜੀ।
ਫੈਮਿਲੀ ਵਾਂਗੂ ਲੱਗਦਾ ਪੂਰਾ। ਜਿਵੇਂ ਮੈਂ ਹੋਰ ਗਰੁੱਪਾਂ ਨਾਲ ਕੰਮ ਲਾਇਆ ਵਾ, ਉੱਥੇ ਮੈਨੂੰ ਇੰਨਾ ਵਧੀਆ ਨਹੀਂ ਲੱਗਿਆ ਜਿੰਨਾ ਇਹਨਾਂ ਨਾਲ ਲੱਗਿਆ ਵਾ।
ਜਾਣੀ ਕਿ ਹੋਰ ਗਰੁੱਪ ਵੀ ਹੈਗੇ ਨੇਗੇ ਜਿਨ੍ਹਾਂ ਨਾਲ ਕੰਮ ਵੀ ਕੀਤਾ, ਪਰ ਇੰਨਾ ਹੈ ਨਹੀਂ ਸੀਗਾ ਉਹਨਾਂ ਦਾ ਵਧੀਆ, ਕਿਉਂਕਿ ਆਪੋ ਆਪਣੀ ਸੋਚ ਹੁੰਦੀ ਆ। ਪਰ ਜੋ ਇਹਨਾਂ ਦੀ ਸੋਚ ਹੈਗੀ, ਮੈਂ ਕਹਿੰਦੀ ਹਾਂ ਆਲ ਇੰਡੀਆ ਦੇ ਵਿੱਚ ਕਿਸੇ ਗਰੁੱਪ ਦੀ ਸੋਚ ਨਹੀਂ ਹੋਣੀਗੀ।
ਜਿੱਦਾਂ ਜਿੱਦਾਂ ਹੁਣ ਗਰੁੱਪਾਂ ਨੂੰ ਲੋਕੀ ਪਿਆਰ ਕਰਦੇ ਆ, ਉਸੇ ਤਰ੍ਹਾਂ ਹੀ ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਇੱਕ ਬੈਂਡ ਬਾਜੇ ਦਾ ਟ੍ਰੈਂਡ ਸੀਗਾ, ਫਿਰ ਫੌਜੀ ਬੈਂਡ ਦਾ ਹੋ ਗਿਆ, ਹੁਣ ਮਤਲਬ ਜਾਗੋ ਦਾ, ਭੰਗੜੇ ਦਾ, ਮਲਵਈ ਗਿੱਧੇ ਦਾ ਹੋ ਗਿਆ। ਤੇ ਮਤਲਬ ਬਹੁਤ ਵਧੀਆ ਲੱਗਦਾ ਜਦੋਂ ਸਾਰੇ ਸਾਨੂੰ ਕਹਿੰਦੇ ਨੇ ਤੁਹਾਡਾ ਮਲਵਈ ਗਿੱਧਾ ਗਰੁੱਪ ਅਸੀਂ ਬੁੱਕ ਕਰਨਾ, ਤੇ ਫਿਰ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ।
ਕਿੰਨਾ ਕੁ ਕੰਮ ਜਿਹੜਾ ਆ ਸਟੇਜਾਂ ਦੇ ਉੱਤੇ, ਕਿੰਨੀ ਦੇਰ ਤੋਂ ਕੰਮ ਔਰ ਕਿੰਨੇ ਕੁ ਕੰਮ ਲਗਾ ਚੁੱਕੇ ਹੋ, ਕਿਹੜੇ ਕਿਹੜੇ ਏਰੀਏ ਵਿੱਚ ਕੰਮ ਲਗਾਏ ਨੇ?
ਸਰ, ਕੰਮ ਤਾਂ ਇੰਨੇ ਕੁ ਲਗਾ ਚੁੱਕੇ ਕਿ ਹੁਣ ਸਾਨੂੰ ਯਾਦ ਵੀ ਨਹੀਂ। ਅੱਜ ਦਾ ਸਮਾਂ ਥੋੜਾ ਕੁਝ ਹੋਰ ਆ, ਪਰ ਫਿਰ ਵੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਪੰਜਾਬੀ ਜਿਹੜਾ ਵਿਰਸਾ ਉਹਨੂੰ ਨਾ ਭੁੱਲੋ, ਠੀਕ ਹੈ ਜੀ। ਪੰਜਾਬੀ ਵਿਰਸਾ ਹਮੇਸ਼ਾ ਯਾਦ ਰਹਿਣਾ ਚਾਹੀਦਾ, ਕਿਉਂਕਿ ਇਹ ਅਸੀਂ ਤਾਂ ਦੇਖ ਚੁੱਕੇ ਹਾਂ, ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਆ ਉਹਨਾਂ ਨੇ ਪਤਾ ਨਹੀਂ ਦੇਖਣਾ ਕਿ ਨਹੀਂ ਦੇਖਣਾ, ਕਿਉਂਕਿ ਜੇ ਅਸੀਂ ਨਹੀਂ ਆਪਣਾ ਪੰਜਾਬੀ ਵਿਰਸੇ ਨੂੰ ਸੰਭਾਲਾਂਗੇ ਤੇ ਫਿਰ ਆਉਣ ਵਾਲੀ ਪੀੜ੍ਹੀ ਨੇ ਕਿੱਥੋਂ ਸੰਭਾਲਣਾ?
ਤੁਸੀਂ ਦੇਖ ਰਹੇ ਹੋ ਦਾ ਚਿਰਾਗ ਨਿਊਜ਼ ਚੈਨਲ ਤੇ ਮੈਂ ਤੁਹਾਡਾ ਨਾਲ ਦੋਸਤ ਮਿਲਨ ਸਿੰਘ। ਇਸ ਸਮੇਂ ਜੇਕਰ ਪੰਜਾਬ ਦੀ ਉਹ ਧੀਆਂ ਦੀ ਗੱਲ ਕੀਤੀ ਜਾਵੇ ਤਾਂ ਧੀਆਂ ਜਿਹੜੀਆਂ ਨੇ ਬਹੁਤ ਹਾਈ ਲੈਵਲ ਤੇ ਜਾ ਰਹੀਆਂ ਨੇ। ਸੋ ਮੈਂ ਨਹੀਂ ਕਹਾਂਗਾ, ਉਹਨਾਂ ਦੀ ਇੱਕ ਵੀਡੀਓ ਕਹਿ ਰਹੀ ਹੈ ਜਿਹੜੀ ਕਿ ਤੁਹਾਨੂੰ ਤੇ ਮਿਲਾਵਾਂਗੇ ਅੱਜ। ਵੱਖਰੀ ਹੀ ਸਟੋਰੀ ਜਿਹੜੀ ਖਾਸੀਅਤ ਤੁਹਾਡੇ ਤੋਂ ਲੈ ਕੇ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਕਿ ਜਿਹੜਾ ਨਿਰਮਲ ਜਾਗੋ ਗਿੱਧਾ ਭੰਗੜਾ ਗਰੁੱਪ ਜਿਹੜਾ ਸਾਡੇ ਨਾਲ ਮੌਜੂਦ ਅੱਜ ਗੱਲਬਾਤ ਕਰ ਲੈਣੇ। ਭਾਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਜੀ ਨਿਰਮਲ ਜੀ, ਕਿਸ ਤਰ੍ਹਾਂ ਸ਼ੁਰੂਆਤ ਹੋਈ ਸੀ ਜਿਹੜੀ ਜਗ- ਅ, ਜ- ਜਾਗੋ ਗਿੱਧਾ ਭੰਗੜਾ ਗਰੁੱਪ ਜਿਹੜਾ ਤੁਹਾਡਾ ਚੱਲ ਰਿਹਾ, ਸ਼ੁਰੂਆਤ ਕਿਸ ਤਰ੍ਹਾਂ ਲੈ ਕੇ ਆਏ ਹੋ?
ਸਰ, ਸ਼ੁਰੂਆਤ 'ਚ ਦੇਖੋ ਸਾਨੂੰ ਕੋਈ ਨੌਲੇਜ ਵੀ ਨਹੀਂ ਸੀ ਇਹ ਕੰਮ ਬਾਰੇ ਅਤੇ ਅਸੀਂ ਕਿਸੇ ਕੋਲ ਕੰਮ ਕਰਦੇ ਹੁੰਦੇ ਸੀਗੇ। ਅਸੀਂ ਚਾਰ ਪੰਜ ਸਾਲ ਲਾਏ ਅਤੇ ਸਾਡਾ ਇੰਟਰਸਟ ਬਹੁਤ ਵਧਿਆ ਇਹ ਚੀਜ਼ 'ਚ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਚਾਰ ਪੰਜ ਸਾਲ ਲਾਉਣ ਤੋਂ ਬਾਅਦ ਸਾਡਾ ਵੀ ਮਨ ਕਰਿਆ ਸਰ ਕਿ ਅਸੀਂ ਵੀ ਆਪਣਾ ਕੋਈ ਨਾ ਕੋਈ ਕੰਮ ਸ਼ੁਰੂ ਕਰੀਏ। ਅਤੇ ਸਰ ਅਸੀਂ ਕੰਮ ਸ਼ੁਰੂ ਕੀਤਾ, ਚਲੋ ਪੈਸੇ ਲਾਏ। ਸਭ ਤੋਂ ਪਹਿਲਾਂ ਤਾਂ ਇਹ ਲਾਓ, ਪੈਸੇ ਹੈ ਨਹੀਂ ਸੀਗੇ, ਅਸੀਂ ਵਿਆਜ 'ਤੇ ਫੜ ਕੇ ਡਰੈਸਾਂ 'ਤੇ ਬਕਸਾ ਲੈ ਕੇ ਆਏ ਸੀ, ਜਿਹਦੇ ਨਾਲ ਕੰਮ ਸ਼ੁਰੂ ਹੁੰਦਾ ਹੁੰਦਾ ਜੀ। ਅਤੇ ਸਰ ਅਸੀਂ ਉਦੋਂ ਕੰਮ ਲਾਏ, ਅਸੀਂ ਦੋ ਚਾਰ ਕੰਮ ਲਾਏ ਸੀਗੇ, ਸਾਨੂੰ ਬਹੁਤ ਵਧੀਆ ਰਿਸਪੋਂਸ ਮਿਲਿਆ ਅਤੇ ਸਰ ਪਾਰਟੀਆਂ ਜੁੜਦੀਆਂ ਗਈਆਂ। ਉਹ ਤੋਂ ਬਾਅਦ 'ਚ ਸਰ ਬਸ ਸਿਲਸਿਲਾ ਚੱਲ ਪਿਆ ਇੱਕ ਤਰ੍ਹਾਂ ਦਾ ਕਿ ਹੁਣ ਲਾ ਲਓ ਸਾਨੂੰ ਬੁਕਿੰਗ ਆਉਂਦੀਆਂ ਨੇ, ਸਾਨੂੰ ਪਾਰਟੀ ਫੋਨ ਕਰਦੀ ਹੈ ਬਸ ਕਿ ਸਰ ਤੁਸੀਂ ਐਡਵਾਂਸ ਚੈੱਕ ਕਰੋ, ਤੁਹਾਨੂੰ ਐਡਵਾਂਸ ਪਾਤਾ ਵਾ, ਠੀਕ ਹੈ ਜੀ, ਅਤੇ ਸਾਨੂੰ ਸਾਡੀ ਡੇਟ ਨੋਟ ਕਰ ਲਓ ਬਸ। ਕਈ ਡੇਟਾਂ ਸਰ ਇਹੋ ਜਿਹੀਆਂ ਹੁੰਦੀਆਂ ਨੇ, ਮੰਨ ਲਓ ਕੋਈ ਪਾਰਟੀ ਸਾਨੂੰ ਫੋਨ ਕਰ ਦਿੰਦੇ, ਸਰ ਮੇਰੀ ਡੇਟ ਨੋਟ ਕਰ ਲਓ, ਅਤੇ ਕਈ ਵਾਰੀ ਅਸੀਂ ਕਹਿ ਵੀ ਦਿੰਦੇ ਹਾਂ ਸਰ ਡੇਟ ਨੋਟ ਹੋ ਗਈ ਆ, ਅਤੇ ਅਸਲ 'ਚ ਸਾ- ਸਾਡੇ ਤੋਂ ਡੇਟ ਨੋਟ ਨਹੀਂ ਹੁੰਦੀ ਉਹ, ਠੀਕ ਹੈ ਜੀ। ਅਤੇ ਉਹ ਤੋਂ ਬਾਅਦ 'ਚ ਜਦੋਂ ਮੌਕਾ ਆਉਂਦਾ ਸਾਨੂੰ ਪਾਰਟੀ ਫੋਨ ਕਰ ਤੁਹਾਨੂੰ ਡੇਟ ਲਿਖਾਈ ਸੀਗੀ, ਅਤੇ ਫਿਰ ਮੌਕੇ 'ਤੇ ਸੈਟਿੰਗ ਕਰਨੀ ਮਤਲਬ ਬਹੁਤ ਔਖੀ ਹੋ ਜਾਂਦੀ। ਚਲੋ ਹੋ ਜਾਂਦੀ ਹੈ, ਰੱਬ ਦੀ ਕਿਰਪਾ ਨਾਲ ਬਹੁਤ ਵਧੀਆ ਕੁੜੀਆਂ ਜਿਹੜੀਆਂ ਆਪਣੇ ਨਾਲ ਕੰਮ ਕਰਦੀਆਂ ਨੇ, ਘਰ ਪਰਿਵਾਰ ਸਾਰੇ ਵਧੀਆ ਨੇ, ਕੋਈ ਆਪਣੇ 'ਚ ਗਲਤ ਐਲੀਗੇਸ਼ਨ ਵਾਲਾ ਮ- ਨਾ ਨਾ ਤਾਂ ਕੋਈ ਹੈਗਾ ਦੇਖੋ, ਨਾ ਕੋਈ ਕਰ ਸਕੇ ਜੀ, ਠੀਕ ਹੈ ਜੀ।
ਨਿਰਮਲ ਜੀ, ਕਿਸ ਤਰ੍ਹਾਂ ਭੰਗੜੇ ਦੇ ਗਰੁੱਪ, ਤੁਹਾਡੇ ਜਿਹੜੇ ਗਰੁੱਪ ਦੇ ਵਿੱਚ ਕਿੰਨੇ ਕੁ ਕੁੜੀਆਂ ਨੇ ਔਰ ਕਿੰਨੇ ਕੁ ਮੁੰਡੇ ਜੁੜੇ ਹੋਏ ਨੇ ਇਸ ਸਮੇਂ?
ਸਰ ਮੇਰੇ ਨਾਲ ਇਸ ਟਾਈਮ ਮਤਲਬ ਅਠਾਰਾਂ ਕੁੜੀਆਂ ਕੰਮ ਕਰ ਰਹੀਆਂ ਨੇ ਜੀ ਅਤੇ ਚੌਦਾਂ ਮੁੰਡੇ ਜਿਹੜੇ ਪੱਕੇ ਮੇਰੇ ਨਾਲ ਰੈਗੂਲਰ ਐਗਰੀਮੈਂਟ 'ਤੇ ਕੰਮ ਕਰਦੇ ਹੈਗੇ ਜੀ।
ਆ ਤੁਸੀਂ ਐਗਰੀਮੈਂਟ ਦੀ ਗੱਲ ਕੀਤੀ ਆ, ਅ, ਜੇਕਰ ਕੋਈ ਰਸ਼ ਵਾਲੀ ਡੇਟ ਆਉਂਦੀ ਆ, ਕਈ ਵਾਰ ਇਦਾਂ ਹੁੰਦਾ ਨਹੀਂ ਕਿ ਅ, ਮੁੰਡਾ ਲਿਸ਼ਕਾ ਕੇ ਆਪਾਂ ਨੂੰ ਉੱਧਰ ਦੂਜੇ ਗਰੁੱਪ 'ਚ ਚਲਾ ਗਿਆ ਜਾਂ ਕੁੜੀ ਇੱਧਰ ਉੱਧਰ ਚਲੀ ਗਈ, ਕਈ ਇਸ ਤਰ੍ਹਾਂ ਤਾਂ ਨਹੀਂ ਹੋਇਆ ਕਦੀ ਤੁਹਾਡੇ ਗਰੁੱਪ ਦੇ ਵਿੱਚ?
ਨਹੀਂ ਸਰ, ਐਵੇਂ ਹੁੰਦਾ ਸਾਨੂੰ ਦੇਖੋ ਪਾਰਟੀ ਐਡਵਾਂਸ ਪਾਉਂਦੀਆਂ ਨੇ, ਅਸੀਂ ਉਹ ਐਡਵਾਂਸ ਆਪਣੇ ਕੋਲ ਨਹੀਂ ਰੱਖਦੇ। ਅਸੀਂ ਜਸਟ ਜਦੋਂ ਕੁੜੀਆਂ ਨੂੰ ਡੇਟ ਲਿਖਾਉਣੀ ਆ, ਨੋਟ ਕਰਾਉਣੀ ਆ, ਅਸੀਂ ਜਸਟ ਕੁੜੀਆਂ ਨੂੰ ਅਸੀਂ ਪੇਮੈਂਟ ਪਾਉਂਦੇ ਹਾਂ ਕਿ ਆਹ ਚੱਕੋ ਤੁਹਾਨੂੰ ਪੇਮੈਂਟ ਪਾਤੀ ਆ ਅਸੀਂ ਅਤੇ ਸਾਡੀ ਡੇਟ ਨੋਟ ਕਰੋ, ਠੀਕ ਹੈ ਜੀ। ਬਾਕੀ ਐਗਰੀਮੈਂਟ ਹੋਇਆ ਹੋਵੇ, ਸਾਡੀ ਕੁੜੀ ਦੇਖੋ ਕਿਸੇ ਮਤਲਬ ਦੂਜੀ ਪਾਰਟੀ ਦਾ ਪਹਿਲੀ ਗੱਲ ਤਾਂ ਫੋਨ ਨਹੀਂ ਅਟੈਂਡ ਕਰਦੀ ਜੀ। ਜੇ ਫੋਨ ਅਟੈਂਡ ਕਰ ਵੀ ਲਊਗੀ ਦੂਜੀ ਪਾਰਟੀ, ਸਾਡੀ ਕੁੜੀ ਨੂੰ ਕਹਿ ਨਹੀਂ ਸਕਦੀ ਕਿ ਸਾਡੇ ਨਾਲ ਕੰਮ ਲਾਓ, ਕਿਉਂ ਆਪਣੇ ਵੀ ਗਰੁੱਪ ਚੱਲਦੇ ਪਏ, ਭੰਗੜਾ ਐਸੋਸੀਏਸ਼ਨ ਦੇ ਪ੍ਰਧਾਨ ਬਹੁਤ ਹੈਗੇ, ਇਹ ਚੀਜ਼ਾਂ ਜਿਹੜੇ ਬੋਲਦੇ ਪਏ ਆ ਜੀ।
ਅ, ਭਾਬੀ ਜੀ, ਕਿਸ ਤਰ੍ਹਾਂ ਸ਼ੁਰੂਆਤ ਹੋਈ ਸੀਗੀ ਅ, ਇਸ ਗਰੁੱਪ ਦੇ ਵਿੱਚ ਕੰਮ ਕਰਨ ਲਈ? ਤੁਸੀਂ ਤਿਆਰ ਕਿਸ ਤਰ੍ਹਾਂ, ਮਨ ਦੇ ਵਿੱਚ ਕੀ ਖਿਆਲ ਆਇਆ?
ਮਨ ਦੇ ਵਿੱਚ ਖਿਆਲ ਤਾਂ ਪਹਿਲਾਂ ਤਾਂ ਇਹੀ ਸੀਗਾ ਕਿ ਪਤਾ ਨਹੀਂ ਸੀ, ਨੌਲੇਜ ਨਹੀਂ ਸੀ ਇਸ ਕੰਮ ਦੀ, ਅਤੇ ਚਲੋ ਹੌਲੀ ਹੌਲੀ ਨੌਲੇਜ ਆਉਂਦੀ ਗਈ ਅਤੇ ਫਿਰ ਉਸ ਤੋਂ ਬਾਅਦ ਵਿੱਚ ਸੋਚਿਆ ਕਿ ਚਲੋ ਆਪਣਾ ਵੀ ਕੁਛ ਕਰਨਾ ਚਾਹੀਦਾ। ਅਤੇ ਫਿਰ ਹੌਲੀ ਹੌਲੀ ਜਿੱਦਾਂ ਜਿੱਦਾਂ ਪਾਰਟੀਆਂ ਦਾ ਸਾਨੂੰ ਅੱਗੇ ਵਧਣ ਦਾ ਹੌਸਲਾ ਮਿਲਦਾ ਗਿਆ, ਉਸੇ ਤਰ੍ਹਾਂ ਹੀ ਬਸ ਫਿਰ ਅਸੀਂ ਵੀ ਅੱਗੇ ਵੱਧਦੇ ਗਏ।
ਅ, ਮਤਲਬ ਕਹਿੰਦੇ ਆ ਕਿ ਜਦੋਂ ਸਟੇਜ ਦੇ ਉੱਤੇ ਚੜ੍ਹਨਾ ਜਾਂ ਕੋਈ ਕਿਸੇ ਕਲਾਕਾਰ ਨੇ ਜਦੋਂ ਮਾਈਕ ਫੜਨਾ ਬੜਾ ਔਖਾ ਆ, ਸਟੇਜਾਂ ਦੇ ਉੱਤੇ ਕੰਮ ਕਰਨਾ, ਪਰ ਫਿਰ ਵੀ ਇਹ ਕਦੇ ਹੋਇਆ ਨਹੀਂ ਦਿਲ ਦੇ ਵਿੱਚ ਅ, ਅੰਦਰੋਂ ਉਬਾਲਾ ਨਹੀਂ ਉੱਠਿਆ ਵੀ ਮੈਂ ਸਟੇਜ ਤੇ ਕੀ ਕੰਮ ਕਰ ਪਾਉਂਗੀ ਇਸ ਤੇ?
ਹਾਂਜੀ, ਬਹੁਤ ਵਾਰੀ ਹੋਇਆ। ਬਹੁਤ ਵਾਰ ਹੁੰਦਾ ਸੀ ਕਿ ਕਿੱਦਾਂ ਕੰਮ ਕਰਾਂਗੇ, ਕਿ ਜੇ ਜਦੋਂ ਆਪਾਂ ਨੌਲੇਜ ਨਾ ਹੋਵੇ ਨਾ, ਉਦੋਂ ਕੰਮ ਕਰਨਾ ਬਹੁਤ ਔਖਾ ਹੁੰਦਾ। ਪਰ ਜਦੋਂ ਇਹ ਹੈ ਕਿ ਮਹਾਰਾਜ ਦੀ ਇੰਨੀ ਕੁ ਮਿਹਰ ਹੋਈ ਹੈ ਕਿ ਨੌਲੇਜ ਆ ਗਈ ਹੈ, ਹੁਣ ਸਾਰੀ ਫੈਮਿਲੀ ਕੋਲੇ ਹੁੰਦੀ ਹੈ, ਮੁੰਡੇ ਵੀ ਹੁੰਦੇ ਨੇ ਬਹੁਤ, ਪਰ ਕਦੀ ਇਹ ਨਹੀਂ ਮਹਿਸੂਸ ਹੋਇਆ ਸੀ ਕਿ ਇਹ ਫੈਮਿਲੀ ਦੇ ਵਿੱਚ ਆਏ। ਸਾਨੂੰ ਇੱਦਾਂ ਹੁੰਦਾ ਕਿ ਅਸੀਂ ਆਪਣੇ ਫੰਕਸ਼ਨ ਦੇ ਵਿੱਚ ਹਾਂ।
ਕੋਈ ਮਤਲਬ ਕੋਈ ਓਪਰਾ ਨਹੀਂ ਲੱਗਦਾ, ਕੋਈ ਇੱਦਾਂ ਕੋਈ ਗਲਤ ਹਰਕਤ ਨਹੀਂ ਹੁੰਦੀ। ਬਹੁਤ ਵਧੀਆ ਮਤਲਬ ਫੈਮਲੀਆਂ ਦੇ ਸਾਨੂੰ ਰਿਸਪੋਂਸ ਮਿਲਦੇ ਆ।
ਜੀ, ਮੈਂ ਤੁਹਾਨੂੰ ਗੱਲ ਪੁੱਛਣੀ ਚਾਹਾਂਗਾ ਕਿ ਪਹਿਲਾਂ ਜਿਹੜੇ ਨੇ ਪਿਛਲੇ ਜ਼ਮਾਨੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਲੋਕ ਆਪਣੇ ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਨੇ, ਕਿ ਹੁਣ ਮਲਵਈ ਗਿੱਧਾ ਬਹੁਤ ਚੱਲ ਰਿਹਾ ਇਸ ਸਮੇਂ, ਮਲਵਈ ਗਿੱਧੇ ਨੂੰ ਕਿਸ ਤਰ੍ਹਾਂ ਮਤਲਬ ਲਾਈਨ ਦੇ ਵਿੱਚ ਫਿਰ?
ਬਹੁਤ ਵਧੀਆ ਜੀ। ਜਿੱਦਾਂ ਮਲਵਈ ਗਿੱਧਾ ਵੀ ਇੱਦਾਂ ਜੀ, ਜਿਵੇਂ ਕਿ ਜਿੱਦਾਂ ਜਿੱਦਾਂ ਹੁਣ ਗਰੁੱਪਾਂ ਨੂੰ ਲੋਕ ਪਿਆਰ ਕਰਦੇ ਆ, ਉਸੇ ਤਰ੍ਹਾਂ ਹੀ ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਇੱਕ ਬੈਂਡ ਬਾਜੇ ਦਾ ਟਰੈਂਡ ਸੀਗਾ, ਫਿਰ ਫੌਜੀ ਬੈਂਡ ਦਾ ਹੋ ਗਿਆ, ਹੁਣ ਮਤਲਬ ਜਾਗੋ ਦਾ, ਭੰਗੜੇ ਦਾ, ਮਲਵਈ ਗਿੱਧੇ ਦਾ ਹੋ ਗਿਆ। ਅਤੇ ਮਤਲਬ ਬਹੁਤ ਵਧੀਆ ਲੱਗਦਾ ਜਦੋਂ ਸਾਰੇ ਸਾਨੂੰ ਕਹਿੰਦੇ ਨੇ ਤੁਹਾਡਾ ਮਲਵਈ ਗਿੱਧਾ ਗਰੁੱਪ ਅਸੀਂ ਬੁੱਕ ਕਰਨਾ, ਅਤੇ ਫਿਰ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ।
ਇੱਕ ਗੱਲ ਹੋਰ ਪੁੱਛਣੀ ਚਾਹੂੰਗਾ, ਕਈ ਵਾਰ ਸਟੇਜ ਦੇ ਉੱਤੇ ਜਦੋਂ ਆਰਟਿਸਟ ਕੁੜੀ ਜਦੋਂ ਡਾਂਸ ਪਰਫਾਰਮੈਂਸ ਕਰਦੀ ਹੁੰਦੀ ਹੈ, ਕਈ ਵਾਰ ਕਈ ਬਰਾਤੀ ਹੁੰਦੇ ਨੇ ਕਿ ਜਿਹੜੇ ਉਹਨਾਂ ਨੂੰ ਗਲਤ ਨਿਗਾਹ ਨਾਲ ਵੀ ਦੇਖਦੇ ਨੇ, ਕਈ ਇਸ ਤਰ੍ਹਾਂ ਦਾ ਤਾਂ ਨਹੀਂ ਤੁਹਾਡੇ ਗਰੁੱਪ 'ਚ ਕਦੇ ਇਸ ਤਰ੍ਹਾਂ ਹੋਇਆ?
ਨਹੀਂ ਜੀ, ਕਦੇ ਵੀ ਨਹੀਂ ਹੋਇਆ। ਮੈਂ ਕਹਿੰਦੀ ਹਾਂ ਸਾਨੂੰ ਫੈਮਿਲੀ ਇੰਨਾ ਪਿਆਰ ਕਰਦੀਆਂ ਨੇ, ਉਹ ਇਹ ਦੇਖਦੇ ਹੁੰਦੇ ਨੇ ਕਿ ਇਹਨਾਂ ਨੂੰ ਬਿਠਾਈਏ ਕਿੱਥੇ, ਮਤਲਬ ਇੰਨਾ ਕੁ ਵਧੀਆ ਸਾਨੂੰ ਪਿਆਰ ਕਰਦੇ ਨੇ। ਅਤੇ ਬਾਕੀ ਦੂਸਰੇ ਵੀ ਆਪਾਂ ਇਹੀ ਕਹਿੰਦੇ ਹਾਂ ਕਿ ਜੇ ਕੁੜੇ ਕਿਸੇ ਡੀ ਜੇ ਵਾਲੀ ਆਪਾਂ ਫੈਮਿਲੀ ਨਾਲ ਕਿਸੇ ਨਾਲ ਜਾਂਦੇ ਹਾਂ, ਗਰੁੱਪ ਨਾਲ ਜਾਂਦੇ ਹਾਂ, ਅਤੇ ਉੱਥੇ ਇੱਦਾਂ ਦਾ ਵੈਸੇ ਹੋਣਾ ਨਹੀਂ ਚਾਹੀਦਾ, ਪਰ ਚਲੋ ਹੋ ਜਾਂਦਾ ਕਈ ਵਾਰੀ, ਕਿਉਂਕਿ ਹੁਣ ਇਹ ਆ ਕਿ ਆਪਾਂ ਕਿਸੇ ਦੀ ਸੋਚ ਨੂੰ ਤਾਂ ਬਦਲ ਨਹੀਂ ਸਕਦੇ। ਹਾਂਜੀ।
ਮਤਲਬ ਕਈ ਵਾਰ ਇੱਦਾਂ ਹੁੰਦਾ ਕਿ ਕੁੜੀ ਆਪਣੇ ਇੱਕ ਮਜਬੂਰੀ ਲਈ ਕਹਿੰਦੇ ਨੇ ਕਿ ਸਟੇਜ 'ਤੇ ਕੰਮ ਕਰਦੀ ਆ, ਕਈ ਲੋਕ ਉਹਨਾਂ ਨੂੰ ਗਲਤ ਨਿਗਾਹ ਨਾਲ ਵੀ ਦੇਖਦੇ ਨੇ, ਕਈ ਲੋਕ ਕਹਿ ਦਿੰਦੇ ਨੇ ਕਿ ਭਾਈ ਇਹ ਇੱਦਾਂ ਕਿਉਂ ਨੱਚ ਰਹੇ ਨੇ, ਸਾਨੂੰ ਚੰਗਾ ਨਹੀਂ ਸਮਝਦੇ ਕਈ ਲੋਕ।
ਦੇਖੋ ਜੀ, ਉਹ ਤਾਂ ਹਰ ਇੱਕ ਇਨਸਾਨ ਦੀ ਮਜਬੂਰੀ ਹੁੰਦੀ ਹੈ, ਕੋਈ ਵੀ ਕੰਮ ਆ ਉਹ ਹਰ ਇੱਕ ਇਨਸਾਨ ਦੀ ਮਜਬੂਰੀ ਹੁੰਦੀ ਹੈ। ਜੇ ਆਪਾਂ ਉਹਨਾਂ ਮਜਬੂਰੀਆਂ ਦਾ ਫਾਇਦਾ ਚੱਕਣ ਲੱਗ ਗਏ ਫਿਰ ਤਾਂ ਕੋਈ ਗੱਲ ਨਹੀਂ ਹੈਗੀ। ਇਹ ਹੈ ਕਿ ਕਿਸੇ ਦਾ ਫਾਇਦਾ ਨਾ ਚੱਕੋ। ਹਰ ਇੱਕ ਧੀ, ਕੋਈ ਵੀ ਧੀ ਆ, ਕੋਈ ਸ਼ੁਰੂ ਤੋਂ ਨਹੀਂ ਹੁੰਦਾ ਕਿ ਕਿਸੇ ਨੂੰ ਸ਼ੁਰੂ ਤੋਂ ਇਸ ਕੰਮ ਦਾ ਨਹੀਂ ਹੁੰਦਾ ਕਿ ਕੋਈ ਸ਼ੁਰੂ ਤੋਂ ਇਸ ਕੰਮ ਦੇ ਵਿੱਚ ਹੁੰਦਾ ਜਾਂ ਕੋਈ ਢਿੱਡੋਂ ਸਿੱਖ ਕੇ ਆਉਂਦਾ। ਆਖਰ ਨੂੰ ਕਿਤੇ ਨਾ ਕਿਤੇ ਆਪਾਂ ਕਿਸੇ ਦੇ ਥਰੂ ਤਾਂ ਕੰਮ ਕਰਦੇ ਹਾਂ, ਅਤੇ ਇਹਦੇ ਵਿੱਚ ਕਿਸੇ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਇਹ ਸਟੇਜ ਵਾਲੀਆਂ ਕੁੜੀਆਂ ਨੇ, ਸਾਰਿਆਂ ਨੂੰ ਪਿਆਰ ਸਤਿਕਾਰ ਮਿਲਣਾ ਚਾਹੀਦਾ।
ਮਤਲਬ ਹੁਣ ਮਤਲਬ ਹੁਣ ਤੁਸੀਂ ਕਿੰਨਾ ਕੁ ਕੰਮ ਜਿਹੜਾ ਆ ਸਟੇਜਾਂ ਦੇ ਉੱਤੇ, ਕਿੰਨੀ ਦੇਰ ਤੋਂ ਕੰਮ ਔਰ ਕਿੰਨੇ ਕੁ ਕੰਮ ਲਗਾ ਚੁੱਕੇ ਹੋ, ਕਿਹੜੇ ਕਿਹੜੇ ਏਰੀਏ ਵਿੱਚ ਕੰਮ ਲਗਾਏ ਨੇ?
ਸਰ, ਕੰਮ ਤਾਂ ਇੰਨੇ ਕੁ ਲਗਾ ਚੁੱਕੇ ਕਿ ਹੁਣ ਸਾਨੂੰ ਯਾਦ ਵੀ ਨਹੀਂ। ਅਤੇ ਬਾਕੀ ਸਟੇਜਾਂ ਦੀ ਗੱਲ ਤੇ ਕੰਮ ਤੇ ਸਟੇਜਾਂ 'ਤੇ ਹੀ ਬਹੁਤ ਕੀਤਾ। ਹਾਂਜੀ, ਕਰਦੇ ਹੀ ਰਹਿੰਦੇ ਹਾਂ ਕਿਉਂਕਿ ਕੰਮ ਹੀ ਸਾਡਾ ਇੱਦਾਂ ਦਾ, ਜਿਹੜਾ ਵੀ ਕੰਮ ਆ ਗਿਆ ਅਸੀਂ ਕਰੀ ਹੀ ਜਾਂਦੇ ਹਾਂ।
ਮਤਲਬ ਕਿਤੇ ਦੇਖਿਆ ਜਾਵੇ ਕਿ ਜਦੋਂ ਡੇਟਾਂ ਦਾ ਰਸ਼ ਬਹੁਤ ਹੁੰਦਾ ਆ, ਲੋਕ ਜਦੋਂ ਮੈਰਿਜਾਂ ਚੱਲਦੀਆਂ ਨੇ, ਲਗਾਤਾਰ ਮੈਰਿਜਾਂ ਸ਼ੁਰੂ ਹੋ ਜਾਂਦੀਆਂ ਨੇ, ਦਿਨ ਰਾਤ ਕੰਮ ਕਰਨਾ ਪੈਂਦਾ, ਫਿਰ ਕੀ ਮਤਲਬ ਥਕਾਵਟ ਕਿਸ ਤਰ੍ਹਾਂ ਪੂਰੀ ਕਰਦੇ ਹੋ ਫਿਰ?
ਵੈਸੇ ਥਕਾਵਟ ਤਾਂ ਵੈਸੇ ਤਾਂ ਕੰਮ ਦੇ ਵਿੱਚ ਹੁੰਦੀ ਹੀ ਨਹੀਂ, ਕਿਉਂਕਿ ਕੰਮ ਸਾਡਾ ਇੱਦਾਂ ਦਾ, ਸਾਨੂੰ ਐਨਰਜੀ ਮਿਲਦੀ ਹੈ ਕੰਮ ਨਾਲ, ਅਤੇ ਜੇ ਹੁੰਦੀ ਵੀ ਤਾਂ ਬਸ ਥੋੜ੍ਹੀ ਬਹੁਤੀ ਗੱਡੀ ਦੇ ਵਿੱਚ ਹੀ ਪੂਰੀ ਹੋ ਜਾਂਦੀ ਹੈ। ਹਾਂਜੀ, ਗੱਡੀ ਦੇ ਵਿੱਚ ਰੈਸਟ ਕਰ ਲਈਦੀ ਥੋੜ੍ਹੀ ਬਹੁਤੀ। ਹਾਂਜੀ।
ਕਹਿੰਦੇ ਨੇ ਕਿ ਪੰਜਾਬ ਦੀ ਧੀਆਂ ਨੂੰ ਹਮੇਸ਼ਾ ਪਿੱਛੇ ਛੱਡਿਆ ਜਾਂਦਾ, ਨਹੀਂ ਕਿ ਤੁਸੀਂ ਅੱਜ ਮਲਵਈ ਗਿੱਧਾ ਜਿਹੜਾ ਗਰੁੱਪ ਜਿਹੜਾ ਬੜਾ ਵਧੀਆ ਚਲਾ ਰਹੇ ਹੋ, ਲੋਕ ਤੁਹਾਨੂੰ ਇੰਨਾ ਲਾਈਕ ਕਰ ਰਹੇ, ਇੰਨਾ ਪਿਆਰ ਦੇ ਰਹੇ ਨੇ ਇਸ ਸਮੇਂ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿਉਂਕਿ ਲੋਕ ਜਿਹੜੇ ਨੇ ਆਪਣਾ ਪੰਜਾਬੀ ਸੱਭਿਆਚਾਰ ਕਿਉਂ ਭੁੱਲਦੇ ਨਜ਼ਰ ਆ ਰਹੇ ਨੇ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਕਿ ਪਹਿਲਾਂ ਵਾਲਾ ਸਮਾਂ ਸੀਗਾ, ਉਹ ਬਹੁਤ ਬੈਸਟ ਸੀਗਾ, ਠੀਕ ਹੈ ਜੀ। ਅੱਜ ਦਾ ਸਮਾਂ ਥੋੜ੍ਹਾ ਕੁਛ ਹੋਰ ਆ, ਪਰ ਫਿਰ ਵੀ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਪੰਜਾਬੀ ਜਿਹੜਾ ਵਿਰਸਾ ਉਹਨੂੰ ਨਾ ਭੁੱਲੋ, ਠੀਕ ਹੈ ਜੀ। ਪੰਜਾਬੀ ਵਿਰਸਾ ਹਮੇਸ਼ਾ ਯਾਦ ਰਹਿਣਾ ਚਾਹੀਦਾ, ਕਿਉਂਕਿ ਇਹ ਅਸੀਂ ਤਾਂ ਦੇਖ ਚੁੱਕੇ ਹਾਂ, ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਆ ਉਹਨਾਂ ਨੇ ਪਤਾ ਨਹੀਂ ਦੇਖਣਾ ਕਿ ਨਹੀਂ ਦੇਖਣਾ, ਕਿਉਂਕਿ ਜੇ ਅਸੀਂ ਨਹੀਂ ਆਪਣਾ ਪੰਜਾਬੀ ਵਿਰਸੇ ਨੂੰ ਸੰਭਾਲਾਂਗੇ ਤਾਂ ਫਿਰ ਆਉਣ ਵਾਲੀ ਪੀੜ੍ਹੀ ਨੇ ਕਿੱਥੋਂ ਸੰਭਾਲਣਾ।
ਅ, ਨਿਰਮਲ ਜੀ, ਗਰੁੱਪ ਦੇ ਵਿੱਚ ਜਿਵੇਂ ਕਿ ਅ, ਕਈ ਵਾਰ ਇਦਾਂ ਹੁੰਦਾ ਵੀ ਤੁਸੀਂ ਕਿਤੇ ਅਲੱਗ ਗਰੁੱਪ 'ਚ ਜਾ ਰਹੇ ਹੋ ਜਾਂ ਭਾਬੀ ਹੁਣੀ ਕਿਤੇ ਅਲੱਗ ਗਰੁੱਪ 'ਚ ਜਾ ਰਹੇ ਨੇ ਜਾਂ ਕਿਤੇ ਕਿਸੇ ਇਸ ਤਰ੍ਹਾਂ ਵੀ ਹੁੰਦਾ ਕਦੇ?
ਹਾਂਜੀ, ਮਤਲਬ ਹੁੰਦੇ ਆ। ਹੁਣ ਕਈ ਡੇਟਾਂ ਮੇਰੇ ਕੋਲ ਅਗਲੇ ਮਹੀਨੇ ਤੋਂ ਸਟਾਰਟ ਲਾ ਲਓ, ਗਿਆਰ੍ਹਵੇਂ ਮਹੀਨੇ ਤੋਂ ਲੈ ਕੇ ਅਪ੍ਰੈਲ ਦੇ ਮਹੀਨੇ ਤੱਕ ਬੁਕਿੰਗ, ਮਤਲਬ ਐਮ ਪੀ, ਮੱਧ ਪ੍ਰਦੇਸ਼ ਵਗੈਰਾ, ਯੂਪੀ ਵਗੈਰਾ ਬੁਕਿੰਗ ਬਹੁਤ ਹੋ ਚੁੱਕੀ ਹੈਗੀ। ਅਤੇ ਉਹ ਦਿਨਾਂ 'ਚ ਇਹ ਲਾ ਲਓ ਜੀ ਹੈਵੀ ਡੇਟਾਂ ਹੁੰਦੀਆਂ ਨੇ, ਚਾਰ ਚਾਰ ਫੰਕਸ਼ਨ ਇਕੱਠੇ ਹੁੰਦੇ ਆ, ਜਿੱਥੇ ਇੱਕ ਤੇ ਇਹਨਾਂ ਨੂੰ ਜਾਣਾ ਪੈਂਦਾ ਅਤੇ ਇੱਕ ਤੇ ਮੈਨੂੰ ਜਾਣਾ ਪੈਂਦਾ। ਫਿਰ ਦੋ ਫੰਕਸ਼ਨ ਹੋਰ ਹੁੰਦੇ, ਉਹ ਜਾਂ ਤਾਂ ਮੈਂ ਬਾਹਰ ਦੇ ਦੇ ਦਿੰਦਾ ਕਿਸੇ ਨੂੰ, ਠੀਕ ਹੈ ਜੀ। ਬਾਹਰ ਦੇਣ ਤੋਂ ਬਾਅਦ ਜੇ ਮਤਲਬ ਬਾਹਰ ਨਹੀਂ ਸੈਟਿੰਗ ਹੁੰਦੀ, ਫਿਰ ਆਪ ਹੀ ਮੰਨ ਲਓ ਕਿਸੇ ਮੁੰਡੇ ਨੂੰ ਭੇਜਣਾ ਪੈਂਦਾ ਨਾਲ ਕਿ ਜ਼ਿੰਮੇਵਾਰੀ ਸਮ ਸਮਝੇ ਮੁੰਡਾ ਉਹ।
ਅ, ਬਿਲਕੁਲ, ਨਿਰਮਲ ਜਾਗੋ ਜਿਹੜਾ ਕਿ ਮਲਵਈ ਗਿੱਧਾ ਗਰੁੱਪ ਹੈ, ਉਹਨਾਂ ਦੇ ਗਰੁੱਪ ਦੀਆਂ ਜਿਹੜੀਆਂ ਕੁੜੀਆਂ ਹੋਰ ਵੀ ਕੰਮ ਕਰਦੀਆਂ ਨੇ, ਸੋ ਉਹਨਾਂ ਨਾਲ ਮੁਲਾਕਾਤ ਕਰਾਵਾਂਗੇ। ਸੋ ਇਹ ਪੰਜਾਬ ਦੀ ਉਹ ਧੀਆਂ ਹੈਗੀਆਂ ਨੇ ਜਿਹੜੀਆਂ ਕਿ ਅ, ਨਿਰਮਲ ਜਾਗੋ ਗਿੱਧਾ ਭੰਗੜਾ ਗਰੁੱਪ 'ਚ ਕੰਮ ਕਰਦੀਆਂ ਨੇ। ਅ, ਮੈਡਮ, ਕੀ ਨਾਮ ਕੀ ਤੁਹਾਡਾ?
ਪ੍ਰੀਤ ਕੌਰ।
ਪ੍ਰੀਤ ਕੌਰ ਜੀ। ਪ੍ਰੀਤ ਕੌਰ ਜੀ, ਕੀ ਲੱਗਦਾ ਇਸ ਗਰੁੱਪ ਨਾਲ ਤੁਸੀਂ ਕਿੰਨੀ ਦੇਰ ਤੋਂ ਜੁੜੇ ਹੋਏ ਹੋ?
ਮੈਨੂੰ ਇੱਥੇ ਘੱਟ ਟਾਈਮ ਹੀ ਹੋਇਆ ਵਾ, ਪਰ ਮੈਨੂੰ ਬਹੁਤ ਅੱਛਾ ਲੱਗਦਾ ਵਾ ਇੱਥੇ ਫੈਮਿਲੀ ਵਾਂਗ।
ਅ, ਮਤਲਬ ਕੀ ਕਿਸ ਤਰ੍ਹਾਂ ਸ਼ੁਰੂਆਤ ਕਿਸ ਤਰ੍ਹਾਂ ਕੀਤੀ ਇਸ ਗਰੁੱਪ ਦੇ ਨਾਲ ਤੁਸੀਂ?
ਗਰੁੱਪ ਸ਼ੁਰੂਆਤ ਤਾਂ ਹੁਣ ਕਿਸੇ ਨੂੰ ਕੰਮ ਬਾਰੇ ਪੁੱਛਿਆ ਸੀ ਅਤੇ ਪਹਿਲੇ ਵੀ ਕਿਸੇ ਨਾਲ ਲਾਇਆ ਵਾ ਕੰਮ ਮੈਂ, ਪਰ ਮੈਨੂੰ ਉੱਥੇ ਨਹੀਂ ਵਧੀਆ ਲੱਗਾ ਜਿੱਥੇ ਜਿੰਨਾ ਮੈਨੂੰ ਇਹਨਾਂ ਦੇ ਕੋਲ ਵਧੀਆ ਲੱਗਿਆ।
ਮਤਲਬ ਇਹਨਾਂ ਦੇ ਗਰੁੱਪ ਇੰਨਾ ਕੁ ਸਟੈਂਡਰਡ ਦਾ ਗਰੁੱਪ ਆ ਕਿ ਤੁਹਾਨੂੰ ਇਸ ਗਰੁੱਪ 'ਚ ਵਧੀਆ ਲੱਗਿਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ।
ਕੀ ਨਾਮ ਹੈ ਮੈਡਮ ਤੁਹਾਡਾ?
ਪਲਕ।
ਪਲਕ ਜੀ, ਇਸ ਗਰੁੱਪ ਨਾਲ ਕਿੰਨੀ ਦੇਰ ਹੋ ਗਈ ਤੁਹਾਨੂੰ ਜੁੜੇ ਨੂੰ?
ਮੈਨੂੰ ਪਿਛਲੇ ਸੀਜ਼ਨ ਹੋ ਗਏ ਇੱਥੇ ਸ- ਕੰਮ ਲਾਇਆ ਮੈਂ, ਆ ਦੂਸਰਾ ਸਾਲ ਆ ਮੇਰਾ। ਬਹੁਤ ਵਧੀਆ ਲੱਗਦਾ ਮੈਨੂੰ ਇਹਨਾਂ ਨਾਲ ਕੰਮ ਲਾਉਣ ਤੇ ਕੀ ਕਹਿੰਦੇ ਆ, ਫੈਮਿਲੀ ਵਾਂਗੂ ਲੱਗਦਾ ਪੂਰਾ। ਜਿਵੇਂ ਮੈਂ ਹੋਰ ਗਰੁੱਪਾਂ ਨਾਲ ਕੰਮ ਲਾਇਆ ਵਾ, ਉੱਥੇ ਮੈਨੂੰ ਇੰਨਾ ਵਧੀਆ ਨਹੀਂ ਲੱਗਿਆ ਜਿੰਨਾ ਇਹਨਾਂ ਨਾਲ ਲੱਗਿਆ ਵਾ। ਬਸ ਮੈਂ ਇਹ
ਮਤਲਬ ਅ, ਕਈ ਵਾਰ ਕਹਿੰਦੇ ਨੇ ਕਿ ਲੋਕ ਕੁੜੀ ਜਦੋਂ ਮੰਚ ਦੇ ਉੱਤੇ ਡਾਂਸ ਪਰਫਾਰਮੈਂਸ ਕਰਦੀ ਹੈ, ਕਈ ਲੋਕ ਉਸ ਨੂੰ ਗਲਤ ਨਿਗਾਹ ਨਾਲ ਵੀ ਦੇਖਦੇ ਨੇ, ਉਸ ਬਾਰੇ ਤੁਹਾਡਾ ਕੀ ਕਹਿਣਾ? ਕਿਉਂਕਿ ਲੋਕ ਤਾਂ ਬਰਾਤੀ ਹੁੰਦੇ ਨੇ, ਕਈਆਂ ਨੇ ਡਰਿੰਕ ਵਗੈਰਾ ਵੀ ਕੀਤੀ ਹੁੰਦੀ ਹੈ।
ਵਧੀਆ ਨਹੀਂ ਲੱਗਦਾ, ਲੋਕੀ ਇੱਦਾਂ ਦੇਖਦੇ ਨੇ ਗਲਤ ਨਿਗਾਹ ਨਾਲ। ਹਾਂਜੀ, ਤੇ ਕੀ ਕਹਿੰਦੇ ਆ, ਮੈਨੂੰ ਫੀਲ ਹੁੰਦਾ ਆਪਣੇ ਆਪ ਨੂੰ ਜੇ ਇੱਦਾਂ ਲੋਕੀ ਦੇਖਦੇ ਆ ਨਾ, ਤੇ ਐਂ ਲੱਗਦਾ ਵੀ ਅਸੀਂ ਅਸੀਂ ਮਿਹਨਤ ਕਰਦੇ ਹਾਂ, ਲੋਕਾਂ ਨੂੰ ਇਸ ਗੱਲ ਤੋਂ ਕੀ ਪ੍ਰੋਬਲਮ ਆ ਵੀ ਅਸੀਂ ਇਸ ਕੰਮ 'ਚ ਕੀ ਗਲਤ ਕੰਮ ਆ, ਪੰਜਾਬੀ ਸੱਭਿਆਚਾਰ ਆ ਇਹ। ਤੇ ਕੀ ਕਹਿੰਦੇ ਆ, ਵਧੀਆ ਲੱਗਦਾ, ਬਸ ਇੰਨਾ ਹੀ ਕਹਿਣਾ ਚਾਹੂੰਗੀ।
ਅ, ਗੱਲਬਾਤ ਕਰਦੇ ਇੱਕ ਮੈਮ ਹੋ ਸਾਡੇ ਨਾਲ ਮੌਜੂਦ ਨੇ ਤੇ ਮੈਮ, ਕੀ ਨਾਮ ਆ ਤੁਹਾਡਾ?
ਕਮਲਜੀਤ ਕੌਰ।
ਕਿਸ ਤਰ੍ਹਾਂ ਲੱਗ ਰਿਹਾ ਇਸ ਗਰੁੱਪ ਨਾਲ ਕਿੰਨੀ ਦੇਰ ਤੋਂ ਜੁੜੇ ਹੋਏ ਹੋ ਤੁਸੀਂ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਜ਼ਿਆਦਾ। ਕਹਿ ਜਾਣੀ ਕਿ ਇਹ ਸ਼ਬਦ ਨਹੀਂ ਹੈਗੇ ਵੀ ਇਹ ਗਰੁੱਪ ਬਾਰੇ ਕੁਛ ਕਿਹਾ ਜਾਵੇ। ਹਲਕੇ ਇਹ ਗਰੁੱਪ ਨਹੀਂ ਹੈਗਾ, ਕਿਉਂਕਿ ਮੇਰੀ ਇੱਕ ਫੈਮਿਲੀ ਹੈਗੀ ਅਤੇ ਬੜੇ ਦੀਦੀ ਜੀ ਨੇ, ਵੀਰ ਜੀ ਨੇ, ਕਿਉਂਕਿ ਇੰਨਾ ਕੁ ਪਿਆਰ ਮਿਲਿਆ ਕਿ ਮੈਂ ਸੋਚ ਨਹੀਂ ਸਕਦੀ ਵੀ ਮੈਂ ਇੱਥੇ ਕੰਮ ਕਰਦੀ ਹਾਂ ਕਿ ਮੈਨੂੰ ਇਹੀ ਆ ਕਿ ਮੈਂ ਇਹਨਾਂ ਦੇ ਨਾ ਇੱਕ ਛੋਟੀ ਭੈਣ ਹੈਗੀ ਫੈਮਿਲੀ ਦੇ ਤੌਰ 'ਤੇ। ਜਾਣੀ ਕਿ ਹੋਰ ਗਰੁੱਪ ਵੀ ਹੈਗੇ ਨੇਗੇ ਜਿਨ੍ਹਾਂ ਨਾਲ ਕੰਮ ਵੀ ਕੀਤਾ, ਪਰ ਇੰਨਾ ਹੈ ਨਹੀਂ ਸੀਗਾ ਉਹਨਾਂ ਦਾ ਵਧੀਆ, ਕਿਉਂਕਿ ਆਪੋ ਆਪਣੀ ਸੋਚ ਹੁੰਦੀ ਆ, ਪਰ ਜੋ ਇਹਨਾਂ ਦੀ ਸੋਚ ਹੈਗੀ, ਮੈਂ ਕਹਿੰਦੀ ਹਾਂ ਆਲ ਇੰਡੀਆ ਦੇ ਵਿੱਚ ਕਿਸੇ ਗਰੁੱਪ ਦੀ ਸੋਚ ਨਹੀਂ ਹੋਣੀਗੀ ਕੁੜੀਆਂ ਨੂੰ ਲੈ ਕੇ, ਕਿਉਂਕਿ ਭੈਣ ਭਾਈ ਵਾਲਾ ਰਿਸ਼ਤਾ ਜ਼ਿਆਦਾ ਨਿਭਾਇਆ ਜਾਂਦਾ, ਗਰੁੱਪ ਦਾ ਨਿਸ- ਰਿਸ਼ਤਾ ਘੱਟ ਨਿਭਾਇਆ ਜਾਂਦਾ ਹੈਗਾ ਇਹਦੇ ਵਿੱਚ।
ਅ, ਨਿਰਮਲ ਜਾਗੋ ਭੰਗੜਾ ਗਿੱਧਾ ਮਲਵਈ ਗਿੱਧਾ ਗਰੁੱਪ ਹੈ। ਇਹ ਸਾਰੇ ਦੀ ਤਸਵੀਰਾਂ ਇੱਕ ਵਾਰ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਦੂੰਗਾ। ਇਹ ਉਹ ਗਰੁੱਪ ਆ ਕਿ ਜਿਹੜਾ ਇਸ ਸਮੇਂ ਅ, ਜਿੱਦਾਂ ਕਿ ਬਾਈ ਜੀ ਹੁਣਾਂ ਨੇ ਦੱਸਿਆ, ਨਿਰਮਲ ਭਾਜੀ ਹੁਣਾਂ ਨੇ ਦੱਸਿਆ ਕਿ ਸਾਡਾ ਗਰੁੱਪ ਜਿਹੜਾ ਆ ਇਸ ਸਮੇਂ ਹਾਈ ਲੈਵਲ ਤੇ ਜਾ ਰਿਹਾ, ਕਿ ਲੋਕ ਸਾਨੂੰ ਖੁਦ ਲਾਈਕ ਕਰਦੇ ਨੇ। ਸੋ ਲੋਕ ਇਹਨਾਂ ਦੇ ਖੁਦ ਅਕਾਊਂਟ 'ਚ ਜਿਹੜੇ ਅਕਾਊਂਟ 'ਚ ਐਡਵਾਂਸ ਪਾ ਕੇ ਤੇ ਇਹਨਾਂ ਨੂੰ ਜਿਹੜੇ ਪ੍ਰੋਗਰਾਮ ਬੁੱਕ ਕੀਤੇ ਜਾਂਦੇ ਨੇ। ਸੋ ਇਹਨਾਂ ਦੇ ਕੁਝ ਪ੍ਰੋਗਰਾਮ ਦੀ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਜਿਹੜੀਆਂ ਨੇ ਬਿਲਕੁਲ ਸਾਂਝੀਆਂ ਕੀਤੀ ਜਾਣਗੀਆਂ। ਤੁਸੀਂ ਬਣੇ ਰਹੋ ਅਪਡੇਟ ਦਾ ਚਿਰਾਗ ਨਿਊਜ਼ ਚੈਨਲ ਦੇ ਨਾਲ।